ਅੱਜ ਆਇਆ ਆਪਣੇ ਕੋਲੇ ਮਾਸੀ ਦਾ ਮੁੰਡਾ ਹਨਾ, ਮਾਸੀ ਦਾ ਮੁੰਡਾ 855 ਦੇ ਉੱਤੇ ਡੈਕ ਲਵਾਉਣ ਵਾਸਤੇ ਆਇਆ ਹੈਗਾ। 12 ਇੰਚੀ ਓਵਲ ਪੇਟੀ ਦੇ ਨਾਲ ਤੇ ਇੱਕ ਲਾ ਕੇ ਦਿੱਤੀ ਆਪਾਂ ਫਾਈਬਰ ਛਤਰੀ। ਤੇ ਆਜੋ ਤੁਹਾਨੂੰ ਆਪਾਂ ਦਿਖਾ ਦਈਏ। 12 ਇੰਚੀ ਦੋ ਲੱਗੀਆਂ ਬੇਸਾਂ ਇਹਦੇ ਵਿੱਚ, 6 ਸਪੀਕਰ ਲੱਗੇ ਹੋਏ ਨੇ ਪੇਟੀ ਦੇ ਵਿੱਚ 6 ਇੰਚੀ ਦੇ, ਚਾਰ ਲੱਗੇ ਹੋਏ ਨੇ ਓਵਲ ਦੇ ਵਿੱਚ। ਬਾਕੀ ਆਪਾਂ ਫਾਈਬਰ ਛਤਰੀ ਲਾ ਕੇ ਦਿੱਤੀ ਆ, ਫੈਨ, ਪੁਲਿਸ ਲਾਈਟ ਤੇ ਬੱਤੀ ਸਾਈਡ ਤੇ। ਤੇ ਬਾਕੀ ਆਪਾਂ ਬੈਕ ਸਾਈਡ ਲਾ ਕੇ ਦਿੱਤਾ ਫਰੇਮ, ਹਾਫ ਫਰੇਮ। ਜੇ ਫੁੱਲ ਫਰੇਮ ਲਾਉਣਾ ਇਹ ਚ ਫੁੱਲ ਫਰੇਮ ਲੱਗ ਜੂਗਾ, ਜੇ ਕੋਈ ਪਰਸਨਲ ਫੋਟੋ ਪਾਉਣੀ ਆ ਤਾਂ ਉਹ ਫੋਟੋ ਪੈ ਜੂਗੀ। ਤੇ ਬਾਕੀ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਸੰਤੋਖ ਸਿੰਘ।
ਠੀਕ ਆ ਬਾਈ, ਪਿੰਡ ਬਾਈ?
ਜਗਮਾਲ।
ਜਗਮਾਲ ਵਾਲੇ।
ਹਾਂ।
ਠੀਕ ਆ ਬਾਈ ਜੀ। ਤੇ ਕਿਵੇਂ ਲੱਗਿਆ ਬਾਈ ਸੈੱਟ?
ਟੌਪ।
ਪੂਰਾ ਵਧੀਆ?
First class.
Fitting footing ਵਧੀਆ ਹੋਈ ਆ?
ਓਕੇ, ਇੱਕ ਨੰਬਰ।
ਤੁਸੀਂ ਪਹਿਲਾਂ ਇਹ ਕਹਿੰਦੇ ਸੀ, ਕਹਿੰਦਾ ਅਸੀਂ ਪਿੰਡ ਫਿਟਿੰਗ ਕਰ ਲਿਆ, ਇਹੋ ਜਿਹੀ ਫਿਟਿੰਗ ਹੋ ਜਾਂਦੀ?
ਨਹੀਂ ਹੁੰਦੀ ਵੀਰੇ।
ਨਹੀਂ ਹੁੰਦੀ ਨਹੀਂ ਸੀ ਨਾ। ਠੀਕ ਆ ਬਾਈ ਜੀ। ਤੇ ਚਲਾ ਕੇ ਦੇਖਿਆ ਤੁਸੀਂ, ਬਾਜ ਤੇ ਬੇਸ ਕਿਵੇਂ ਆ?
ਇੱਕ ਨੰਬਰ ਤੋਂ।
ਇੱਕ ਨੰਬਰ ਹੈ।
ਸਹੀ ਹੈ।
ਠੀਕ ਆ ਬਾਈ ਜੀ। ਆਪਣੇ ਕੋਲੇ ਕਿੰਨੇ ਦਿਨ ਹੋ ਗਏ ਸੀ ਬਾਈ ਬੁਕਿੰਗ ਕਰਵਾਈ ਨੂੰ?
5-6 ਦਿਨ ਹੋ ਗਏ।
5-6 ਦਿਨ। 5-6 ਦਿਨ ਬਾਈਆਂ ਨੇ ਤਕਰੀਬਨ ਪਹਿਲਾਂ ਆਪਣੇ ਕੋਲੇ ਬੁੱਕ ਕਰਵਾਇਆ ਸੀਗਾ। ਜੇ ਤੁਹਾਨੂੰ ਵੀ ਇਹ ਸੈੱਟ ਚਾਹੀਦਾ ਦੋਸਤੋ 12 ਇੰਚੀ, ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ।